ਅਭੀ ਕੀ ਕਰ ਰਹੇ ਹੋ?
ਕੁਛ ਨਹੀਂ, ਪੜ੍ਹ ਰਹੇ ਸੀਗੇ।
ਕੀ ਪੜ੍ਹ ਰਹੇ ਹੈ?
ਮੈਥ।
ਮੈਥ।
ਇਹਨਾਂ ਦੇ ਫਾਰਮੂਲੇ ਨਹੀਂ ਸਮਝ ਆ ਰਹੇ, ਕੁਛ ਸਮਝ ਹੀ ਨਹੀਂ ਆ ਰਿਹਾ ਸਾਨੂੰ।
ਕਿਸ ਤਰ੍ਹਾਂ ਕਰ ਰਹੇ ਹੈ?
ਜੇ ਆਉਂਦਾ ਹੋਵੇ ਤਾਂ ਹੀ ਦੱਸੀਏ।
ਓਕੇ।
ਆਹ ਦੇਖ ਲਓ, ਇੰਨੀ ਡੂੜ ਪੱਕੀ ਪਈ ਹੈ।
ਅੱਛਾ ਜੀ।
ਹਾਂ।
ਲੈ ਫਿਰ ਅੱਜ ਮੈਂ ਤੈਨੂੰ ਇੱਕ ਵਧੀਆ ਪਲੱਸ ਦਾ ਤੈਨੂੰ ਇੱਕ ਵਧੀਆ ਫਾਰਮੂਲਾ ਦਿਖਾਉਣਾ।
ਦਿਖਾਓ।
ਆ ਜਾ। ਰੈਡੀ?
ਮੈਂ ਤਾਂ ਬੜਾ
ਚਲਾ ਦੇ ਵੀ। ਆ ਦੇਖ, ਮੈਂ ਤੈਨੂੰ ਦੱਸਾਂ। ਕਾਪੀ ਆ ਜਾ ਭਰਾਵਾ, ਲੱਗਦਾ ਇਹਨੇ ਵੀਡੀਓ ਖਰਾਬ ਹੋ ਗਈ। ਆ ਦੇਖ, ਹੁਣ ਤੈਨੂੰ ਬਣਾਉਂਗਾ। ਆ ਦੇਖੀ, ਤੇ ਪੱਚੀ ਸਤਾਸੀ ਤੇ ਕਿੰਨਾ ਪਲੱਸ ਅਠਾਨਵੇਂ, ਠੀਕ ਹੈ, ਉਨਾਸੀ। ਆਹੀ ਕਾਪੀ ਤੇਰੀ?
ਹਾਂ।
ਸੱਤ ਨੌਂ। ਆ ਦੇਖ, ਹੁਣ ਇਹਦਾ ਇੱਕ ਨਵਾਂ ਫਾਰਮੂਲਾ, ਨੌਂ ਤੇ ਦੋ?
ਨੌ ਤੇ ਦੋ ਗਿਆਰਾਂ।
ਗਿਆਰਾਂ, ਠੀਕ ਹੈ, ਹੋ ਗਈ ਜੀ ਗਿਆਰਾਂ।
ਹਾਂ।
ਤੇ ਅੱਠ ਤੇ ਪੰਜ ਕਿੰਨੇ ਹੁੰਦੇ ਆ ਬਈ?
ਬੋਲਾ।
ਤੇਰਾਂ।
ਤੇਰਾਂ।
ਠੀਕ ਹੈ।
ਠੀਕ ਹੈ।
ਅੱਠ ਤੇ ਸੱਤ?
ਪੰਦਰਾਂ।
ਪੱਕਾ?
ਹਾਂਜੀ।
ਹੈ?
ਹਾਂਜੀ।
ਪੰਦਰਾਂ।
ਐ ਮੈਥ ਆਊਗਾ?
ਐ ਹੋਰ ਹੁਣ ਐਂ ਮੈਥ ਆਊ।
ਇਹ ਕਿਵੇਂ ਜੀ? ਸਾਨੂੰ ਤਾਂ ਕਦੇ ਕਿਸੇ ਨੇ ਕਰਾਇਆ ਨਹੀਂ।
ਉਹ ਤੁਸੀਂ ਅੰਗਰੇਜ਼ੀ ਸਕੂਲਾਂ ਵਾਲੇ ਹੋ ਯਾਰ, ਅਸੀਂ ਪੇਂਡੂ ਸਕੂਲਾਂ ਵਾਲੇ ਆ, ਪੰਜਾਬੀ ਵਾਲੇ ਪਿਓਰ ਆ। ਤੇ ਨੌਂ ਤੇ ਸੱਤ?
ਪੰਦਰਾਂ।
ਨੌਂ ਤੇ ਸੱਤ ਆਊ ਕਿੱਥੋਂ ਤੁਹਾਨੂੰ ਹੈ?
ਸੋਲਾਂ।
ਨੌਂ ਤੇ ਸੱਤ ਕਿੰਨੇ ਹੁੰਦੇ ਆ?
ਸੋਲਾਂ।
ਸੋਲਾਂ।
ਹਾਂ, ਸੋਲਾਂ, ਠੀਕ ਹੈ। ਆ ਦੇਖੋ ਜੀ, ਹੁਣ ਦੇਖੋ, ਇਹ ਕਿੰਨਾ ਆ ਗਿਆ?
ਛੇ।
ਛੇ। ਆ ਕਿੰਨਾ ਆ ਗਿਆ?
ਛੇ।
ਛੇ, ਠੀਕ ਹੈ। ਤਿੰਨ ਤੇ ਇੱਕ?
ਚਾਰ।
ਚਾਰ। ਇੱਕ ਤੇ ਇੱਕ?
ਦੋ।
ਦੋ ਤੇ ਇੱਕ। ਇਹ ਮੇਰਾ ਸਵਾਲ ਦੇਖੋ, ਸੌਖਾ ਹੈ ਕਿ ਨਹੀਂ?
ਇਹ ਤਾਂ ਬੜਾ ਸੌਖਾ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਦੇਖ ਫਿਰ। ਚੜਾ ਦੀਆਂ ਨਾ ਪੌੜੀਆਂ ਕਰਦੇ ਹੀ।